ਪਰਮਿੰਦਰ, ਜੇਕਰ ਜਸਵਿੰਦਰ ਭੱਲਾ ਦਾ ਜ਼ਿਕਰ ਕੀਤਾ ਜਾਵੇ, ਅਚਨਚੇਤ ਇਹ ਸਭ ਨੂੰ ਖਬਰ ਸੁਣਨ ਨੂੰ ਮਿਲੀ ਔਰ ਵੱਡਾ ਇੱਕ ਅਸੀਂ ਕਹਿ ਸਕਦੇ ਝਟਕਾ ਸਭ ਨੂੰ ਲੱਗਿਆ ਕੱਲ। ਅੱਜ ਦਾ ਸਮਾਂ ਜਿਹੜਾ ਇੱਕ ਵਜੇ ਦਾ ਰੱਖਿਆ ਗਿਆ ਸੰਸਕਾਰ ਦਾ, ਕੀ ਕੁਝ ਇਸ ਵੇਲੇ ਦੀ ਤਸਵੀਰ ਹੈ ਔਰ ਕੀ ਸਾਰਾ ਕੁਝ ਤੈਅ ਸਮੇਂ ਦੇ ਪ੍ਰੋਗਰਾਮ ਦੇ ਮੁਤਾਬਿਕ ਹੋਏਗਾ, ਕਿਉਂਕਿ ਮੌਸਮ ਵੀ ਜਿਹੜਾ ਹੈ ਉਹ ਅੱਜ ਠੀਕ ਨਹੀਂ ਹੈ, ਖਰਾਬ ਹੈ।
ਹਾਂ ਬਿਲਕੁਲ ਗੁਰਜੋਤ, ਅਸੀਂ ਇਸ ਵੇਲੇ ਮੋਹਾਲੀ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਦੇ ਘਰ ਦੇ ਬਾਹਰ ਮੌਜੂਦ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਰਿਸ਼ਤੇਦਾਰ, ਕਰੀਬੀ। ਅੱਜ ਜਦੋਂ ਅਸੀਂ ਫਿਲਮ ਜਗਤ ਦਾ ਗੱਲ ਕਰਦੇ ਹਾਂ ਤੇ ਜਸਵਿੰਦਰ ਭੱਲਾ ਦਾ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਜ਼ਿਕਰ ਹੁੰਦਾ ਹੈ, ਉਹਨਾਂ ਦਾ ਨਾਮ ਸਭ ਤੋਂ ਪਹਿਲਾਂ ਸਾਹਮਣੇ ਆਉਂਦਾ। ਘਰ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਬਿਲਕੁਲ ਸਾਹਮਣੇ ਜੋ ਪਾਰਕ ਹੈ, ਉੱਥੇ ਇਸ ਵੇਲੇ ਇਲਾਹੀ ਗੁਰਬਾਣੀ ਦਾ ਕੀਰਤਨ ਚੱਲ ਰਿਹਾ, ਤਾਂ ਥੋੜੀ ਦੇਰ ਦੇ ਵਿੱਚ ਹੀ ਅੰਤਿਮ ਯਾਤਰਾ ਦੀ ਜੋ ਕਿ ਆ ਸ਼ੁਰੂਆਤ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਕਰੀਬੀ ਰਿਸ਼ਤੇਦਾਰ ਆ ਤਾਂ ਫਿਲਮ ਜਗਤ, ਸੰਗੀਤ ਜਗਤ ਦੇ ਨਾਲ ਜੁੜੀਆਂ ਹੋਈਆਂ ਵੱਡੀਆਂ ਹਸਤੀਆਂ ਇੱਥੇ ਪਹੁੰਚ ਰਹੀਆਂ ਨੇ।
ਹੂੰ
ਆ ਤਾਂ ਅੱਜ ਕਹਿ ਸਕਦੇ ਹਾਂ ਕਿ ਸੰਗੀਤ ਜਗਤ ਦੇ ਵਿੱਚ, ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਸੋਗ ਦਾ ਮਾਹੌਲ ਹੈ। ਜਿਸ ਤਰੀਕੇ ਦੇ ਨਾਲ ਜਸਵਿੰਦਰ ਭੱਲਾ ਦੇ ਵੱਲੋਂ ਅਧਿਆਪਨ ਦੇ ਖੇਤਰ ਦੇ ਵਿੱਚ ਚਾਹੇ ਗੱਲ ਹੋਵੇ ਆ, ਚਾਹੇ ਆ ਫਿਲਮ ਜਗਤ ਦੀ ਗੱਲ ਕਰੀਏ, ਤਾਂ ਇੱਕ ਕਲਾਕਾਰ ਦੇ ਤੌਰ ਤੇ ਜਿੰਨਾ ਵੱਡਾ ਉਹ ਤਾਂ ਉਹਨਾਂ ਦਾ ਰੁਤਬਾ, ਜਿੰਨਾ ਵੱਡਾ ਨਾਮ ਆ, ਤੇ ਅੱਜ ਇਹਨਾਂ ਤਸਵੀਰਾਂ ਤੋਂ ਇਹ ਸਮਝ ਸਕਦੇ ਹਾਂ ਕਿ ਅੱਜ ਉਹਨਾਂ ਦੇ ਚਾਹਣ ਵਾਲੇ ਕਿਵੇਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ।
ਹੂੰ
ਅੱਜ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅੱਜ ਜਿਸ ਤਰੀਕੇ ਦੇ ਨਾਲ ਕੱਲ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਆ, ਕਿਉਂਕਿ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੱਲ ਸਵੇਰੇ ਹੀ ਉਹਨਾਂ ਦਾ ਦੇਹਾਂਤ ਹੋ ਗਿਆ।
ਹੂੰ
ਉਸ ਤੋਂ ਬਾਅਦ ਚ ਸੋਗ ਦਾ ਮਾਹੌਲ ਸਾਰੇ ਪਾਸੇ ਨਜ਼ਰ ਆਇਆ। ਕੱਲ ਵੀ ਵੱਡੀ ਗਿਣਤੀ ਦੇ ਵਿੱਚ ਫਿਲਮੀ ਸਿਤਾਰੇ, ਫਿਲਮ ਜਗਤ ਦੇ ਨਾਲ, ਸੰਗੀਤ ਜਗਤ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੀਆਂ। ਕੱਲ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਘਰ ਪਹੁੰਚੇ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ। ਤਾਂ ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ, ਅਲੱਗ-ਅਲੱਗ ਜੋ ਆ ਹਸਤੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ। ਪੰਜਾਬੀ ਅਦਾਕਾਰਾ ਨੀਰੂ ਬਾਜਵਾ ਪਹੁੰਚ ਚੁੱਕੇ ਨੇ, ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਵੇਖ ਸਕਦੇ ਹੋ।
ਜੀ।
ਪੰਜਾਬੀ ਫਿਲਮਾਂ ਦਾ ਵੱਡਾ ਨਾਮ, ਪੰਜਾਬੀ ਫਿਲਮ ਜਗਤ ਦਾ ਵੱਡਾ ਨਾਮ ਨੀਰੂ ਬਾਜਵਾ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਿਲਕੁਲ ਜੋ ਸਮਝਿਆ ਜਾ ਸਕਦਾ ਹੈ ਕਿ ਕੋਈ ਵੀ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਉਹ ਕੈਮਰੇ ਤੇ ਆ ਕੇ ਗੱਲਬਾਤ ਕਰ ਸਕੇ। ਜਿਸ ਤਰੀਕੇ ਦੇ ਨਾਲ ਇਹ ਮੰਦਭਾਗੀ ਖਬਰ ਕੱਲ ਨੂੰ ਸਾਹਮਣੇ ਆਈ, ਆ ਪੂਰੀ ਇੰਡਸਟਰੀ ਦੇ ਵਿੱਚ ਸੋਗ ਦਾ ਮਾਹੌਲ ਹੈ। ਜਿੰਨੇ ਵੀ ਸਿਤਾਰੇ ਇੱਥੇ ਆ ਰਹੇ ਨੇ, ਕੋਈ ਵੀ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਹੈ ਕਿ ਉਹ ਦੋ ਸ਼ਬਦ ਵੀ ਆ ਕੇ ਕਹਿ ਸਕਣ। ਸਮਝਿਆ ਜਾ ਸਕਦਾ ਹੈ ਕਿ ਅੱਜ ਜਿਹੜੇ ਸਿਤਾਰਿਆਂ ਨੇ ਕਈ ਫਿਲਮਾਂ ਦੇ ਵਿੱਚ ਜਸਵਿੰਦਰ ਭੱਲਾ ਦੇ ਨਾਲ ਸਕਰੀਨ ਸਾਂਝੀ ਕੀਤੀ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਜਦੋਂ ਇੱਕ ਫਿਲਮ ਦੀ ਸ਼ੂਟਿੰਗ ਹੁੰਦੀ ਹੈ ਤੀਹ ਤੋਂ ਚਾਲੀ ਦਿਨ ਲੱਗਦੇ ਤੇ ਸਮਝਿਆ ਜਾ ਸਕਦਾ ਹੈ ਕਿ ਇੰਨੀਆਂ ਫਿਲਮਾਂ ਜਦੋਂ ਸ਼ੂਟ ਇਕੱਠੀਆਂ ਕੀਤੀਆਂ ਤੇ ਇੱਕ ਉਹ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਸਨ।
ਹੂੰ
ਜਿਵੇਂ ਬਹੁਤ ਸਾਰੇ ਸਿਤਾਰਿਆਂ ਦੇ ਨਾਲ ਕੱਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਆ ਕਿ ਇੱਕ ਪਰਿਵਾਰ ਦੀ ਤਰ੍ਹਾਂ ਉਹ ਵਿਚਰਦੇ ਸਨ ਸੈੱਟ ਤੇ ਸੀ।
ਹੂੰ
ਸੈੱਟ ਤੇ ਵੀ ਜੇਕਰ ਕਿਸੇ ਡਾਇਲੌਗ ਦੇ ਵਿੱਚ, ਕਿਸੇ ਸਕ੍ਰਿਪਟ ਦੇ ਵਿੱਚ ਸੁਧਾਰ ਦੀ ਜ਼ਰੂਰਤ ਹੁੰਦੀ ਤੇ ਹਮੇਸ਼ਾ ਉਸ ਦੇ ਵਿੱਚ ਵੀ ਅੱਗੇ ਕਰਕੇ ਅੱਗੇ ਹੋ ਕੇ ਰੋਲ ਨਿਭਾਉਂਦੇ ਸਨ ਤੇ ਉਸ ਦੇ ਵਿੱਚ ਸੁਧਾਰ ਕਰਨ ਦੀ ਹਮੇਸ਼ਾ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ।
ਹੂੰ
ਜਿਵੇਂ ਤੁਸੀਂ ਤਸਵੀਰਾਂ ਵੇਖੀਆਂ, ਪੰਜਾਬੀ ਅਦਾਕਾਰਾ ਨੀਰੂ ਬਾਜਵਾ ਇੱਥੇ ਪਹੁੰਚ ਚੁੱਕੇ ਨੇ। ਨੀਰੂ ਬਾਜਵਾ ਦੇ ਨਾਲ ਵੀ ਜਸਵਿੰਦਰ ਭੱਲਾ ਦੀਆਂ ਕਈ ਫਿਲਮਾਂ ਆਈਆਂ, ਇਕੱਠਿਆਂ ਨੂੰ ਸਕਰੀਨ ਤੇ ਦਰਸ਼ਕ ਜੋ ਕਿ ਵੇਖ ਚੁੱਕੇ ਨੇ।
ਹੂੰ
ਆ ਤਾਂ ਹੋਰ ਵੀ ਕਈ ਹਸਤੀਆਂ ਜੋ ਕਿ ਇੱਥੇ ਪਹੁੰਚ ਰਹੀਆਂ ਨੇ ਬਿਲਕੁਲ ਜਸਵਿੰਦਰ ਭੱਲਾ ਦੇ ਘਰ ਤੋਂ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ
ਬਿਲਕੁਲ ਪਰਮਿੰਦਰ, ਇਹ ਵੀ ਜਾਣਨਾ ਚਾਹਾਂਗੇ ਹੋਰ ਕਿਹੜੇ-ਕਿਹੜੇ ਸਿਤਾਰਿਆਂ ਦੇ ਪਹੁੰਚਣ ਦੀ ਜਾਣਕਾਰੀ ਹੈ, ਕਿਉਂਕਿ ਦਿਲਜੀਤ ਦੋਸਾਂਝ ਦਾ ਜ਼ਿਕਰ ਕੀਤਾ ਜਾਵੇ ਤਾਂ ਬਹੁਤ ਕਈ ਫਿਲਮਾਂ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਤਾਂ ਕੀ ਉਹ ਵੀ ਆਉਣਗੇ? ਇਸ ਤੋਂ ਇਲਾਵਾ ਹੋਰ ਕਿਹੜੇ ਅਦਾਕਾਰ ਨੇ ਜਿਹੜੇ ਵੱਡੇ ਇੱਥੇ ਪਹੁੰਚ ਸਕਦੇ ਨੇ? ਇਸ ਤੋਂ ਇਲਾਵਾ ਇਹ ਵੀ ਜਾਣਨਾ ਚਾਹਾਂਗੇ ਪ੍ਰਵਿੰਦਰ, ਕਿਉਂਕਿ ਸਰਦੂਲ ਸਿਕੰਦਰ ਹੋਰਾਂ ਦੀ ਅਸੀਂ ਵੇਖੀ ਅੰਤਿਮ ਯਾਤਰਾ, ਬਹੁਤ ਵੱਡਾ ਹਜੂਮ ਸੀ ਔਰ ਉਹ ਯਾਤਰਾ ਜਿਹੜੀ ਹੈ ਕਾਫੀ ਕੱਢੀ ਗਈ ਔਰ ਵੱਡੇ ਗਿਣਤੀ ਦੇ ਵਿੱਚ ਲੋਕ ਪਹੁੰਚੇ ਸਨ। ਕਿ ਇਸ ਤਰੀਕੇ ਦੇ ਨਾਲ ਯਾਤਰਾ ਕੱਢੀ ਜਾਏਗੀ ਔਰ ਕਿੱਥੋਂ ਕਿੱਥੇ ਤੱਕ ਯਾਤਰਾ ਹੋਏਗੀ?
ਹਾਂ। ਬਿਲਕੁਲ ਗੁਰਜੋਤ, ਉਸੇ ਤਰੀਕੇ ਨਾਲ ਅੰਤਮ ਯਾਤਰਾ ਦੀ ਜੋ ਕਿ ਤਿਆਰੀ ਕੀਤੀ ਗਈ ਹੈ। ਫਿਲਹਾਲ ਬਿਲਕੁਲ ਜਸਵਿੰਦਰ ਭੱਲਾ ਦੇ ਘਰ ਦੇ ਸਾਹਮਣੇ ਪਾਰਕ ਹੈ, ਉੱਥੇ ਪਾਰਕ ਦੇ ਵਿੱਚ ਗੁਰਬਾਣੀ ਦਾ ਇਲਾਹੀ ਕੀਰਤਨ ਚੱਲ ਰਿਹਾ ਹੈ।
ਹੂੰ
ਜੇਕਰ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਹੁਣੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਪਹੁੰਚੇ ਨੇ, ਅਰਸ਼ਦੀਪ ਕਲੇਰ ਪਹੁੰਚੇ ਨੇ, ਅਦਾਕਾਰਾ ਨੀਰੂ ਬਾਜਵਾ ਪਹੁੰਚ ਚੁੱਕੇ ਨੇ।
ਹੂੰ
ਆ ਕਈ ਅਦਾਕਾਰ ਜਿਹੜੇ ਕਈ ਐਕਟਰਸ ਨੇ ਉਹ ਘਰ ਦੇ ਅੰਦਰ ਵੀ ਮੌਜੂਦ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਕਿ ਸੰਗੀਤ ਜਗਤ ਦੀ ਗੱਲ ਕਰੀਏ ਚਾਹੇ ਫਿਲਮ ਜਗਤ ਦੀ ਗੱਲ ਕਰੀਏ, ਬਹੁਤ ਸਾਰੇ ਸਿਤਾਰਿਆਂ ਦੇ ਇੱਥੇ ਅੱਜ ਆ ਪਹੁੰਚਣ ਦੀ ਉਮੀਦ ਹੈ। ਜਿਸ ਤਰੀਕੇ ਦੇ ਨਾਲ ਕੱਲ ਘਰ ਦੇ ਵਿੱਚ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਹੋਏ ਸਨ। ਵੱਡੇ ਸਿਤਾਰਿਆਂ ਦੀ ਗੱਲ ਕੀਤੀ ਤਾਂ ਕੱਲ ਜਿਵੇਂ ਪੰਜਾਬੀ ਗਾਇਕ ਅਦਾਕਾਰ gippy grewal ਪਹੁੰਚੇ, ਗੁਰਪ੍ਰੀਤ ਘੁੱਗੀ ਪਹੁੰਚੇ, ਹੋਰ ਇੰਡਸਟਰੀ ਦੇ ਨਾਲ ਜੁੜੇ ਹੋਏ ਬਹੁਤ ਵੱਡੇ ਸਿਤਾਰੇ ਜੋ ਕਿ ਕੱਲ ਵੀ ਪਹੁੰਚੇ ਤੇ ਅੱਜ ਵੀ ਫਿਲਹਾਲ ਪਹੁੰਚ ਰਹੇ ਨੇ ਤੇ ਹੋਰ ਵੀ ਕਈ ਸਿਤਾਰੇ ਪਹੁੰਚ ਕੇ ਇਸ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ, jaswinder bhalla ਨੂੰ ਸ਼ਰਧਾਂਜਲੀ ਦੇਣਗੇ। ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਚ ਹਰ ਇੱਕ ਵਾਸਤੇ ਇੱਕ ਬਹੁਤ ਝਟਕੇ ਵਾਲੀ ਖਬਰ ਸੀ, ਸਿਰਫ ਫਿਲਮ ਜਗਤ ਦੇ ਸਿਤਾਰਿਆਂ ਵਾਸਤੇ ਨਹੀਂ, ਆਮ ਲੋਕਾਂ ਵਾਸਤੇ ਵੀ।
ਹੂੰ
ਤੁਸੀਂ ਵੀ ਬਹੁਤ ਸਾਰੀਆਂ ਫਿਲਮਾਂ ਖੁਦ ਪਰਿਵਾਰ ਦੇ ਨਾਲ ਜਾ ਕੇ ਵੇਖੀਆਂ ਹੋਣਗੀਆਂ, ਜਸਵਿੰਦਰ ਭੱਲਾ ਦਾ ਕੰਮ ਵੀ ਵੇਖਿਆ ਹੋਵੇਗਾ। ਤਾਂ ਉਹ ਕਹਾਣੀਆਂ, ਪਰਿਵਾਰਾਂ ਦੀਆਂ ਕਹਾਣੀਆਂ, ਉਹਨਾਂ ਕਹਾਣੀਆਂ ਦੇ ਵਿੱਚੋਂ ਬਹੁਤ ਸਾਰੇ ਸਿਤਾਰੇ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਬਾਲਮੁਕੰਦ ਸ਼ਰਮਾ ਜੀ, ਜਿਹੜੇ ਕਿ ਬਹੁਤ ਕਰੀਬੀ, ਜਿਵੇਂ ਕਿ ਉਹਨਾਂ ਦੱਸਿਆ ਚਾਲੀ ਪੰਤਾਲੀ ਸਾਲ ਪੁਰਾਣੀ ਦੋਸਤੀ ਸੀ। ਬਾਲਮੁਕੰਦ ਸ਼ਰਮਾ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਫਿਰ ਛਣਕਾਟੇ ਦਾ ਵੀ ਜ਼ਿਕਰ ਹੁੰਦਾ ਹੈ।
ਹੂੰ
ਛਣਕਾਟੇ ਦੀ ਉਹ ਜੋੜੀ ਜਸਵਿੰਦਰ ਭੱਲਾ ਤੇ ਬਾਲਾ, ਭੱਲਾ ਤੇ ਬਾਲਾ ਦੀ ਜੋੜੀ ਹੈ ਅਜਿਹੀ, ਜਿਵੇਂ ਕਿ ਕੱਲ ਉਹਨਾਂ ਨੇ ਕਿਹਾ ਕਿ ਬਹੁਤ ਅਜਿਹੀ ਦੁਖਦਾਈ ਖਬਰ, ਜਸਵਿੰਦਰ ਭੱਲਾ ਉਹਨਾਂ ਦੇ ਲੱਕ ਤੋੜ ਕੇ ਚਲੇ ਗਏ। ਇੰਨਾ ਵੱਡਾ ਝਟਕਾ ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਹੈ।
ਹੂੰ
ਇਹ ਵੀ ਕਿਹਾ ਜਾਂਦਾ ਹੈ ਕਿ ਹਾਲਾਂਕਿ ਜਸਵਿੰਦਰ ਭੱਲਾ ਲੰਬਾ ਸਮਾਂ ਲੁਧਿਆਣਾ ਦੇ ਵਿੱਚ ਰਹੇ ਤਾਂ ਮੋਹਾਲੀ ਦੇ ਵਿੱਚ ਆਉਣ ਦੀ ਵੱਡੀ ਵਜ੍ਹਾ ਵੀ ਉਹਨਾਂ ਦੇ ਬਹੁਤ ਕਰੀਬੀ ਦੋਸਤ ਯਾਰ ਬਾਲ ਮੁਕੰਦ ਸ਼ਰਮਾ ਸਨ, ਜਿਨ੍ਹਾਂ ਦੇ ਚੱਲਦਿਆਂ ਉਹ ਲੁਧਿਆਣਾ ਤੋਂ ਮੋਹਾਲੀ ਆ ਗਏ। ਜਿਵੇਂ ਕਿ ਕੱਲ ਉਹਨਾਂ ਦੇ ਕਰੀਬੀ ਦੋਸਤ ਗੁਰਭਜਨ ਗਿੱਲ ਜੁੜੇ, ਉਹਨਾਂ ਨੇ ਕਿਹਾ ਵੀ ਕਿ ਤੂੰ ਛੱਡ ਕੇ ਸਾਨੂੰ ਉੱਥੇ ਮੋਹਾਲੀ ਦੇ ਵਿੱਚ ਨਾ ਜਾ, ਪਰ ਉਹ ਇੱਕ ਖਿੱਚ ਸੀ ਪੁਰਾਣੀ ਦੋਸਤੀ ਦੀ, ਬਾਲਮੁਕੰਦ ਸ਼ਰਮਾ ਹੀ ਕਿ ਉਹ ਵਜ੍ਹਾ ਬਣੇ ਜਿਸ ਦੇ ਚੱਲਦਿਆਂ ਲੁਧਿਆਣੇ ਲੁਧਿਆਣਾ ਤੋਂ ਮੋਹਾਲੀ ਦੇ ਵਿੱਚ ਮੂਵ ਹੋਏ।
ਹੂੰ
ਇਹੀ ਘਰ, ਇਸੇ ਘਰ ਦੇ ਵਿੱਚ ਹੀ ਤੁਸੀਂ ਬਹੁਤ ਸਾਰੀਆਂ ਰੀਲਸ ਵੀ ਵੇਖੀਆਂ ਹੋਣਗੀਆਂ, ਆਪਣੇ ਧਰਮ ਪਤਨੀ ਦੇ ਨਾਲ, ਆਪਣੇ ਬੇਟਾ ਪੁਖਰਾਜ ਭੱਲਾ ਦੇ ਨਾਲ ਕਈ ਰੀਲਸ ਵੀ ਬਣਾਉਂਦੇ ਸਨ।
ਹੂੰ
ਇਸੇ ਘਰ ਦੇ ਵਿੱਚ ਉਹ ਰੀਲਾਂ ਸ਼ੂਟ ਹੁੰਦੀਆਂ ਸਨ, ਇਸੇ ਘਰ ਦੇ ਵਿੱਚ ਹਾਸਾ ਠੱਠਾ ਹੁੰਦਾ ਸੀ। ਪਰ ਅੱਜ ਇਸੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ, ਮਾਤਮ ਪਸਰਿਆ ਹੋਇਆ। ਅੱਜ ਇਸੇ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਚਾਹੇ ਉਹ ਸਿਤਾਰੇ ਹੋਣ ਚਾਹੇ ਆਮ ਲੋਕ ਹੋਣ, ਇਸ ਘਰ ਦੇ ਵਿੱਚ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੰਡਾ ਰਹੇ ਨੇ, ਦੁੱਖ ਸਾਂਝਾ ਕਰ ਰਹੇ ਨੇ। ਤਾਂ ਥੋੜੀ ਦੇਰ ਦੇ ਵਿੱਚ ਇਸ ਅੰਤਮ ਯਾਤਰਾ ਦੀ ਸ਼ੁਰੂਆਤ ਇੱਥੋਂ ਹੋਵੇਗੀ। ਠੀਕ ਇੱਕ ਵਜੇ ਦਾ ਜੋ ਕਿ ਸਮਾਂ ਰੱਖਿਆ ਗਿਆ, ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਜਸਵਿੰਦਰ ਭੱਲਾ ਦਾ ਅੰਤਿਮ ਸੰਸਕਾਰ ਹੋਵੇਗਾ, ਜਿੱਥੇ ਕਿ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਜਾਵੇਗੀ, ਸ਼ਰਧਾਂਜਲੀ ਦਿੱਤੀ ਜਾਵੇਗੀ। ਜਸਵਿੰਦਰ ਭੱਲਾ ਦੀ ਜੇਕਰ ਕਰੀਅਰ ਦੀ ਗੱਲ ਕੀਤੀ ਜਾਵੇ, ਹਾਲਾਂਕਿ ਅਧਿਆਪਨ ਦੇ ਖੇਤਰ ਦੀ ਗੱਲ ਕਰੀਏ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਲੰਬਾ ਸਮਾਂ ਵਿਦਿਆਰਥੀਆਂ ਨੂੰ ਪੜ੍ਹਾਇਆ, ਪ੍ਰੋਫੈਸਰ ਦੇ ਤੌਰ ਤੇ ਉਹਨਾਂ ਦੇ ਵੱਲੋਂ ਸੇਵਾਵਾਂ ਜੋ ਕਿ ਦਿੱਤੀਆਂ ਗਈਆਂ।
ਹੂੰ
ਤੁਹਾਨੂੰ ਅਸੀਂ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ, ਅਲੱਗ-ਅਲੱਗ ਸਿਤਾਰੇ ਜੋ ਕਿ ਇਸ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਤਾਂ ਥੋੜੀ ਦੇਰ ਦੇ ਵਿੱਚ ਇੱਥੋਂ ਅੰਤਿਮ ਯਾਤਰਾ ਦੀ ਸ਼ੁਰੂਆਤ ਕੀਤੀ ਜਾਵੇਗੀ, ਜੋ ਕਿ ਬਲੌਂਗੀ ਦੇ ਵਿੱਚ ਅੰਤਿਮ ਯਾਤਰਾ ਪਹੁੰਚੇਗੀ ਤੇ ਠੀਕ ਇੱਕ ਵਜੇ ਦਾ ਜੋ ਕਿ ਸਮਾਂ ਤੈਅ ਕੀਤਾ ਗਿਆ ਹੈ, ਇੱਕ ਵਜੇ ਸਭ ਦੇ ਚਹੇਤੇ ਉਹ ਦਿੱਗਜ ਕਲਾਕਾਰ, ਉਹ ਦਿੱਗਜ ਸਿਤਾਰੇ ਜਸਵਿੰਦਰ ਭੱਲਾ, ਜਿਨ੍ਹਾਂ ਦੇ ਚਿਹਰੇ ਤੇ ਹਮੇਸ਼ਾ ਸਮਾਈਲਿੰਗ ਹੁੰਦੀ ਸੀ, ਜਿਨ੍ਹਾਂ ਨੇ ਪਤਾ ਨਹੀਂ ਅਨੇਕਾਂ ਫਿਲਮਾਂ ਦੇ ਜ਼ਰੀਆ ਜ਼ਰੀਏ ਲੋਕਾਂ ਦੇ ਚਿਹਰਿਆਂ ਤੇ ਰੌਣਕ ਲਿਆਂਦੀ, ਲੋਕਾਂ ਦੇ ਚਿਹਰਿਆਂ ਤੇ ਹਾਸਾ ਲਿਆਂਦਾ, ਪਰ ਅੱਜ ਉਹਨਾਂ ਦੇ ਜਾਣ ਦੇ ਨਾਲ ਹਰ ਕੋਈ ਗਮ ਦੇ ਵਿੱਚ ਹੈ, ਹਰ ਕੋਈ ਸੋਗ ਦੇ ਵਿੱਚ ਹੈ।
ਹੂੰ
ਤਾਂ ਸੋਗ ਦਾ ਮਾਹੌਲ ਅੱਜ ਪੂਰੇ ਮੋਹਾਲੀ ਦੇ ਵਿੱਚ ਜੋ ਕਿ ਨਜ਼ਰ ਆ ਰਿਹਾ ਹੈ ਤੇ ਜਿਹਨਾਂ ਨੂੰ ਚਾਹਣ ਵਾਲੇ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਸ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਆ ਪਹੁੰਚ ਰਹੇ ਨੇ।
ਜੀ
ਆ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਾਰਿਆਂ ਦੇ ਵੱਲੋਂ ਅੰਤਿਮ ਵਿਦਾਈ ਦੇਣ ਦੇ ਲਈ ਇੱਥੇ ਸ਼ਿਰਕਤ ਕੀਤੀ ਗਈ ਹੈ, ਸਾਰੇ ਇੱਥੇ ਪਹੁੰਚ ਰਹੇ ਨੇ।
ਹੂੰ
ਵੱਖ-ਵੱਖ ਸਿਤਾਰੇ ਸਾਡੇ ਨਾਲ ਜਿਹੜੇ ਕਿ ਲਗਾਤਾਰ ਇੱਥੇ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੇ ਨੇ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਪਹੁੰਚੇ ਹੋਏ ਨੇ, ਅਰਸ਼ਦੀਪ ਕਲੇਰ ਪਹੁੰਚੇ ਹੋਏ ਨੇ। ਤਾਂ ਜਿੰਨੇ ਵੀ, ਚਾਹੇ ਉਹ ਸਿਆਸਤਦਾਨ ਹੋਣ, ਚਾਹੇ ਉਹ ਫਿਲਮ ਜਗਤ ਦੀ ਗੱਲ ਕਰੀਏ, ਚਾਹੇ ਸੰਗੀਤ ਜਗਤ ਦੀ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਸਿਤਾਰੇ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ, ਕਿਉਂਕਿ ਅੱਜ ਉਹ ਸਿਤਾਰਾ, ਉਹ ਕਲਾਕਾਰ, ਉਹ ਦਿੱਗਜ ਕਲਾਕਾਰ ਸਾਡੇ ਤੋਂ ਦੂਰ ਹੋ ਗਿਆ ਜੋ ਲੱਖਾਂ ਹੀ ਲੋਕਾਂ ਦੇ ਚਿਹਰਿਆਂ ਦੀ ਰੌਣਕ, ਖੁਸ਼ੀ ਦਾ ਕਾਰਨ ਬਣਿਆ, ਖੁਸ਼ੀ ਦੀ ਵਜ੍ਹਾ ਬਣਿਆ।
ਜੀ
ਅਤੇ ਇਸ ਤੋਂ ਸਮਝਿਆ ਜਾ ਸਕਦਾ ਹੈ ਕਿ ਅੱਜ ਸਿਰਫ ਫਿਲਮ ਜਗਤ ਦੇ ਵਿੱਚ ਸੋਗ ਦਾ ਮਾਹੌਲ ਨਹੀਂ ਹੈ, ਆਮ ਦਰਸ਼ਕ ਘਰਾਂ ਦੇ ਬੈਠੇ ਵਿੱਚ ਘਰਾਂ ਦੇ ਵਿੱਚ ਬੈਠੇ ਲੋਕ ਜਿੰਨੇ ਵੀ ਕੱਲ੍ਹ ਦੀਆਂ ਤਸਵੀਰਾਂ ਵੇਖ ਰਹੇ ਨੇ, ਉਹਨਾਂ ਦੇ ਵਿੱਚ ਵੀ ਸੋਗ ਦਾ ਮਾਹੌਲ ਹੈ, ਕਿਉਂਕਿ ਇੱਕ ਉਹ ਵੀ ਪਰਿਵਾਰ ਮੈਂਬਰ ਦੀ ਤਰ੍ਹਾਂ ਹੀ ਸਮਝਦੇ ਸਨ। ਉਹਨਾਂ ਦੀ ਇੱਕ ਸਾਂਝ ਸੀ ਸਕਰੀਨ ਦੀ, ਜਿਸ ਤਰੀਕੇ ਦੇ ਨਾਲ ਆਪਣੇ ਪਰਿਵਾਰਾਂ ਦੇ ਨਾਲ ਜਦੋਂ ਵੀ ਕੋਈ ਅਜੀਬ ਫਿਲਮ ਆਉਂਦੀ ਸੀ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਸਨ, ਫਿਲਮਾਂ ਵੇਖਣ ਦੇ ਲਈ ਜਾਂਦੇ ਸਨ, ਜਿੱਥੇ ਕਿ ਉਹਨਾਂ ਦੇ ਪਰਿਵਾਰ ਦਾ ਪੂਰਾ ਐਂਟਰਟੇਨਮੈਂਟ ਹੁੰਦਾ ਸੀਗਾ, ਉੱਥੇ ਹੀ ਹੱਸਦੇ ਹੋਏ ਚਿਹਰਿਆਂ ਦੀ ਸਮਾਈਲਿੰਗ ਦੇ ਨਾਲ ਸਿਨੇਮਾ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਸਨ। ਪਰ ਅੱਜ ਉਹ ਸਿਤਾਰੇ ਦੇ ਚਲੇ ਜਾਣ ਦੇ ਨਾਲ ਅੱਜ ਉਹ ਚਿਹਰੇ, ਜਿਹੜੇ ਚਿਹਰਿਆਂ ਤੇ ਕਦੇ ਖੁਸ਼ੀ ਹੁੰਦੀ ਸੀ, ਜਿਹੜੇ ਚਿਹਰਿਆਂ ਤੇ ਰੌਣਕ ਹੁੰਦੀ ਸੀ, ਉਹਨਾਂ ਚਿਹਰਿਆਂ ਤੇ ਅੱਜ ਗਮ ਨਜ਼ਰ ਆ ਰਿਹਾ ਹੈ, ਉਹਨਾਂ ਚਿਹਰਿਆਂ ਤੇ ਉਹ ਦੁੱਖ ਨਜ਼ਰ ਆ ਰਿਹਾ ਹੈ, ਜੋ ਤਸਵੀਰਾਂ ਸਾਰਿਆਂ ਦੀਆਂ ਆਪਣੇ ਆਪ ਦੇ ਵਿੱਚ ਇਹ ਬਿਆਨ ਕਰ ਰਹੀਆਂ ਨੇ। ਤਾਂ ਥੋੜੀ ਦੇਰ ਦੇ ਵਿੱਚ ਇਸੇ ਜਗ੍ਹਾ ਤੋਂ ਜਸਵਿੰਦਰ ਭੱਲਾ ਦੇ ਜੋ ਮੋਹਾਲੀ ਸਥਿਤ ਘਰ ਦੇ ਬਾਹਰ ਅਸੀਂ ਮੌਜੂਦ ਹਾਂ, ਇਸੇ ਜਗ੍ਹਾ ਤੋਂ ਅੰਤਿਮ ਯਾਤਰਾ ਦੀ ਸ਼ੁਰੂਆਤ ਹੋਵੇਗੀ।
ਜੀ
ਜਿਵੇਂ ਕਿ ਅਸੀਂ ਕੱਲ ਬਹੁਤ ਸਾਰੇ ਸਿਤਾਰਿਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਬਹੁਤ ਸਾਰੇ ਕਰੀਬੀ ਦੋਸਤ ਵੀ ਸਾਡੇ ਨਾਲ ਜੁੜੇ, ਬਹੁਤ ਸਾਰੇ ਉਹਨਾਂ ਦੇ ਵਿਦਿਆਰਥੀ ਜਿਹੜੇ ਉਹ।
ਠੀਕ ਹੈ ਪਰਮਿੰਦਰ ਜੀ, ਬਿਲਕੁਲ ਪਰਮਿੰਦਰ ਦਾ ਫਿਰ ਤੋਂ ਰੁਖ ਕਰਾਂਗੇ ਅਸੀਂ, ਉੱਥੇ ਲਾਈਵ ਮੌਜੂਦ ਨੇ ਸਾਡੇ ਨਾਲ ਔਰ ਵੱਖੋ ਵੱਖ ਸਿਤਾਰੇ ਪਹੁੰਚ ਰਹੇ ਨੇ। ਥੋੜੀ ਦੇਰ ਦੇ ਵਿੱਚ ਜਿਹੜੀ ਅੰਤਿਮ ਯਾਤਰਾ ਜਿਹੜੀ ਹੈ ਉਸ ਦੀ ਸ਼ੁਰੂਆਤ ਹੋਏਗੀ। ਤਾਂ ਤਸਵੀਰਾਂ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨੂੰ ਦਿਖਾਉਂਦੇ ਰਹਾਂਗੇ ਔਰ ਕੀ ਕੁਝ ਉੱਥੇ ਗਮਗੀਨ ਮਾਹੌਲ ਹੈ ਉਹ ਵੀ ਦਿਖਾਵਾਂਗੇ। ਤਾਂ ਸੁਭਾਵਿਕ ਤੌਰ ਤੇ ਇੱਕ ਵੱਡੀ ਕਮੀ ਜਿਹੜੀ ਹੈ ਉਹ ਨਾ ਸਿਰਫ ਪਰਦੇ ਤੇ ਖਲੇਗੀ ਬਲਕਿ ਉਹਨਾਂ ਦੇ ਪਰਿਵਾਰ, ਉਹਨਾਂ ਦੇ ਚਾਹਣ ਵਾਲਿਆਂ ਨੂੰ ਵੀ ਖਟਕੇਗੀ।
Jaswinder Bhalla ਜੀ, ਜਿਨ੍ਹਾਂ ਨੇ ਪੰਜਾਬੀ ਕਾਮੇਡੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ, ਯਾਦਗਾਰੀ ਰੋਲ ਕੀਤੇ ਜਿਹੜੇ ਸਦਾ ਲਈ ਯਾਦ ਰੱਖੇ ਜਾਣ।
ਤੈਨੂੰ ਕੀ ਲੋੜ ਹੈ ਪਟਾਕੇ ਦੀ? ਤੂੰ ਤੇ ਖੁਦ ਇੱਕ ਪਟਾਕਾ ਹੈ।
ਜੇ ਏਦਾਂ ਕਹੋਗੇ ਨਾ ਤਾਂ ਮੈਂ ਚੱਲ ਵੀ ਜਾਣਾ ਹੈ।
ਥੋੜਾ ਪਰੇ ਹੋ ਕੇ ਚੱਲੀ, ਇੱਥੇ ਨਾ ਧੂੰਆਂ ਕਰਦੀ।
ਜਿੱਦਾਂ ਕੋਈ ਨਾਲੋਂ ਕੋਈ ਅੰਗ ਲਾਹ ਕੇ ਲੈ ਜਾਂਦਾ ਤੁਹਾਡਾ, ਉਸ ਤਰ੍ਹਾਂ ਦੀ ਘਟਨਾ ਸਾਡੇ ਨਾਲ ਹੋਈ ਹੈ। ਪੰਜਾਬੀ ਇੰਡਸਟਰੀ ਦਾ ਲਾਸ ਤਾਂ ਇੱਕ ਪਾਸੇ, ਪੰਜਾਬੀ ਮਾਂ ਬੋਲੀ ਦਾ ਵੀ ਬੜਾ ਵੱਡਾ ਲਾਸ ਹੈ।
ਯਾਰ ਕੀ ਕਹਿਣਗੇ ਉਹ ਕਿ ਆਪ ਤਾਂ ਐਡਾ ਸੋਹਣਾ ਤੇ ਜਨਾਨੀ ਜਨਾਨੀ ਇਹ ਤੋਂ ਵੀ ਸੋਹਣੀ ਹੈ।
ਕੀ ਜਨਾਨੀ? ਸੋ ਸਵੀਟ।
ਆਪਾਂ ਨਜ਼ਰਾਂ ਲਵਾਉਣੀ।
ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ। ਕੈਰੀ ਔਨ ਜੱਟਾ ਚਾਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ।
ਐਸੀ ਨਾਮੁਰਾਦ ਬਿਮਾਰੀ ਉਹਨਾਂ ਨੂੰ ਲੱਗੀ ਕਿ ਮੁੜ ਕੇ ਉਹਨਾਂ ਨੇ ਮਤਲਬ ਸਾਥੋਂ ਉਸ ਬਿਮਾਰੀ ਨੇ ਖੋਹ ਲਿਆ, ਇੱਕ ਹੀਰਾ ਖੋਹ ਲਿਆ ਸੀ।
ਬੜੀ ਮੰਦਭਾਗੀ ਘਟਨਾ ਜੀ, ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ।